ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Rara sahib boutique house ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਲੀਜ਼ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਆ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗੇ। ਅੱਜ ਆਪਾਂ ਵੀਡੀਓ ਵੀ ਬਹੁਤ ਟਾਈਮ ਬਾਅਦ ਲਾਉਣ ਲੱਗੇ ਆਂਗੇ। ਅੱਜ ਆਪਾਂ ਵੀਡੀਓ 'ਚ ਦਿਖਾਵਾਂਗੇ ਤੁਹਾਨੂੰ Ak tex ਦੇ ਪ੍ਰਿੰਟ ਸੂਟ, ਵਿਦਆਊਟ ਦੁਪੱਟਾ ਸੂਟ ਹੋਣਗੇ। ਵੀਡੀਓ ਨੂੰ ਸਕਿਪ ਨਾ ਕਰਿਓ। ਰੇਟ ਆਪਣਾ ਸਾਰੀ ਸਾਰਾ ਵੀਡੀਓ ਦੇ ਵਿੱਚ ਹੀ ਦੱਸਿਆ ਹੁੰਦਾਗਾ। ਵਿਦਆਊਟ ਦੁਪੱਟਾ ਸੂਟ ਨੇ ਜਿਹੜੇ ਪੰਜ ਸੌ ਦੀ ਰੇਂਜ 'ਚ ਰਹਿਣ ਵਾਲੇ ਨੇ ਇਹ ਅੱਜ ਵਾਲੇ ਸੂਟ ਸਾਰੇ। ਬਰੀਕ ਪ੍ਰਿੰਟ ਦੇ ਸੂਟ ਹੋਣਗੇ, ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੋਊਗੀ ਇਹਨਾਂ ਦੇ। ਹੰਡਰਡ ਪਰਸੈਂਟ ਕਾਟਨ ਹੋਊਗੀ ਇਹ, ਬਿਲਕੁਲ Ak tex ਦੀ ਕਾਟਨ ਹੋਊਗੀ। ਚਲੋ ਜੀ, ਪਹਿਲੀ ਕਲੈਕਸ਼ਨ ਦਿਖਾਉਣੇ ਆਪਾਂ ਤੁਹਾਨੂੰ Ak tex ਦੀ। ਪਹਿਲਾ ਸੂਟ ਪਹਿਲਾ ਸੂਟ ਹੈਗਾ ਗਾ ਲੈਮਨ ਯੈਲੋ ਜਿਹਾ ਇਹ ਕਲਰ ਦਾ, ਵਿੱਚ ਫਲਾਵਰ ਨੇ, ਮਹਿੰਦੀ ਕਲਰ ਦਾ ਸੂਟ ਹੈਗਾ। ਡਿਜ਼ਾਈਨਿੰਗ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਸਾਰੇ ਸੂਟਾਂ ਦੀ। ਆਹ ਵਾਲੀ ਇਹਦੀ ਡਿਜ਼ਾਈਨਿੰਗ ਆ, ਲੈਮਨ ਯੈਲੋ ਕਲਰ ਦੇ ਫੁੱਲ ਨੇ ਇਹਦੇ ਵਿੱਚ, ਫਲਾਵਰ ਬਣੇ ਹੋਏ ਨੇ ਤੇ ਮਹਿੰਦੀ ਜਿਹੇ ਕਲਰ ਦਾ ਸੂਟ ਹੈਗਾ। ਆਹ ਵਾਲਾ ਇਹਦਾ ਕਲਰ ਕੰਬੀਨੇਸ਼ਨ ਹੈਗਾ। ਇਹਦੇ ਵਿੱਚ ਇਹ ਡਿਜ਼ਾਈਨ 'ਚ ਆਪਣੇ ਕੋਲੇ ਤਿੰਨ ਕਲਰ ਨੇ ਇਸ ਟਾਈਮ। ਚੌਥਾ ਕਲਰ ਆਪਣਾ ਸੇਲ ਹੋ ਗਿਆ। ਅਗਲਾ ਕਲਰ ਹੈਗਾ ਗਾ ਪਿੰਕ। ਇਹ ਮਹਿਰੂਨ ਦਾ ਤੇ ਪਿੰਕ ਦਾ ਕਲਰ ਕੰਬੀਨੇਸ਼ਨ ਹੈਗਾ। ਕੰਨੀ ਆਪਾਂ ਤੁਹਾਨੂੰ ਸਾਰੇ ਸੂਟਾਂ ਦੀ ਸ਼ੋਅ ਕਰ ਦਾਂਗੇ ਨਾਲ ਦੀ ਨਾਲ, ਦੇਖ ਸਕਦੇ ਹੋ ਤੁਸੀਂ। Ak tex ਦੀ ਓਰੀਜਨਲ ਕੈਮਰਿਕ ਕਾਟਨ ਆ ਗਈ ਇਹ। ਮਹਿਰੂਨ ਦਾ ਤੇ ਪਿੰਕ ਦਾ ਕਲਰ ਕੰਬੀਨੇਸ਼ਨ ਆ ਇਹ ਵਾਲਾ। ਅਗਲਾ ਕਲਰ ਆ ਜਿਹੜਾ ਆਪਣੇ ਕੋਲੇ, ਥਰਡ ਕਲਰ ਹੈਗਾ ਆਪਣੇ ਕੋਲੇ ਪੀਚ ਦਾ ਤੇ ਕਾਫੀ ਮਹਿਰੂਨ ਜਿਹੇ ਦਾ ਕਲਰ ਕੰਬੀਨੇਸ਼ਨ ਆ। ਪੀਚ ਕਲਰ ਦੇ ਫੁੱਲ ਨੇ ਇਹਦੇ ਵਿੱਚ, ਫਲਾਵਰ ਨੇ। ਇਹਨਾਂ ਦਾ ਨਾ ਵੇਸ ਆ ਜਿਹੜਾ ਸੂਟਾਂ ਨੂੰ ਬਹੁਤ ਜ਼ਿਆਦਾ ਵਧੀਆ ਗੁੱਡ ਕੁਆਲਿਟੀ ਹੈਗੀ। ਦੇਖ ਸਕਦੇ ਹੋ ਤੁਸੀਂ, ਨੇੜੇ ਤੋਂ ਕਰਕੇ ਮੈਂ ਤੁਹਾਨੂੰ ਦਿਖਾ ਦਿੰਨੀ ਆਂਗੀ। ਪੀਚ ਦਾ ਤੇ ਕਾਫੀ ਮਹਿਰੂਨ ਜਿਹਾ ਦਾ ਕਲਰ ਕੰਬੀਨੇਸ਼ਨ ਹੈਗਾ ਇਹ। ਮਹਿਰੂਨ ਵੀ ਨਹੀਂ ਕਹਿ ਸਕਦੇ ਇਹਨੂੰ ਆਪਾਂ, ਕਾਫੀ ਜਿਹਾ ਵੀ ਨਹੀਂ ਕਹਿ ਸਕਦੇ। ਬਹੁਤ ਜ਼ਿਆਦਾ ਸੋਹਣਾ ਜਿਹਾ ਸ਼ੇਡ ਹੈਗਾ।
ਅਗਲਾ ਕਲਰ ਹੈਗਾ ਆਪਣੇ ਕੋਲੇ ਗ੍ਰੀਨ। ਇਹਦੀ ਡਿਜ਼ਾਈਨਿੰਗ ਦਾ ਫਰਕ ਹੈ, ਇਹਦੇ ਵਿੱਚ ਬਿਲਕੁਲ ਬਰੀਕ ਬਰੀਕ ਪ੍ਰਿੰਟ ਬਣਿਆ ਹੋਇਆ ਹੈਗਾ ਪੱਤੀਆਂ ਦੀ ਤਰ੍ਹਾਂ, ਦੇਖ ਸਕਦੇ ਹੋਗੇ ਤੁਸੀਂ। ਸਾਰੀ ਏਕੇ ਟੈਕਸ ਦੀ ਕਾਟਨ ਰਹਿਣ ਵਾਲੀ ਹੈ, ਬਿਲਕੁਲ ਹੰਡਰਡ ਪਰਸੈਂਟ ਕਾਟਨ ਹੋਊਗੀ, ਓਰੀਜਨਲ ਕਾਟਨ ਹੋਊਗੀ। ਜੋ ਵੀਡੀਓ 'ਚ ਦਿਖਾਵਾਂਗੇ ਉਹੀ ਭੇਜਾਂਗੇ, ਇੱਦਾਂ ਨਹੀਂ ਹੋਊਗਾ ਵੀ ਦਿਖਾਵਾਂਗੇ ਕੁਛ ਹੋਰ, ਭੇਜਾਂਗੇ ਕੁਛ ਹੋਰ। ਇਹਨਾਂ ਵਿੱਚ ਕੋਈ ਵੀ ਕਲਰ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆ ਤਾਂ ਤੁਸੀਂ ਸਾਨੂੰ WhatsApp 'ਤੇ, ਸਕਰੀਨ 'ਤੇ ਆਪਣਾ ਨੰਬਰ ਦਿੱਤਾ ਹੁੰਦਾ, ਤੁਸੀਂ ਸਾਨੂੰ WhatsApp 'ਤੇ ਕੰਟੈਕਟ ਕਰ ਸਕਦੇ ਹੋਗੇ। ਪਲੀਜ਼ ਕੈਸ਼ ਔਨ ਡਿਲੀਵਰੀ ਆਪਣੀ ਨਹੀਂ ਹੈਗੀ। ਕੈਸ਼ ਔਨ ਡਿਲੀਵਰੀ ਆਪਾਂ ਤੁਹਾਨੂੰ ਪਹਿਲਾਂ ਹੀ ਕਹਿ ਦਿੰਦੇ ਹਾਂ, ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਓ, ਆਪਾਂ ਸਿਰਫ ਔਨਲਾਈਨ ਪੇਮੈਂਟ ਕਰਵਾਉਂਦੇ ਹੁੰਦੇ ਹਾਂ। ਜਿਹੜੀ ਮੇਰੇ ਭੈਣਾਂ ਨੇ ਔਨਲਾਈਨ ਪੇਮੈਂਟ ਕਰਵਾ ਕੇ ਸੂਟ ਮੰਗਵਾਉਣਾ ਹੁੰਦਾ ਤਾਂ ਉਹ ਸਾਡੇ ਨਾਲ WhatsApp 'ਤੇ ਕੰਟੈਕਟ ਕਰ ਸਕਦੀਆਂ ਨੇ। ਅਗਲਾ ਆਪਣਾ ਡਿਜ਼ਾਈਨਿੰਗ ਆਹ ਵਾਲੀ ਆ, ਬਿਲਕੁਲ ਬਰੀਕ ਬਰੀਕ ਪ੍ਰਿੰਟ ਇਹਨਾਂ ਦੇ ਵਿੱਚ। ਅਗਲਾ ਕਲਰ ਹੈਗਾ ਆਪਣੇ ਕੋਲੇ ਗਾਜਰੀ ਜਿਹਾ ਸ਼ੇਡ, ਬਹੁਤ ਜ਼ਿਆਦਾ ਸੋਹਣੇ ਸ਼ੇਡ ਨੇ ਅੱਜ ਵਾਲੇ, ਇੱਕ ਤੋਂ ਇੱਕ ਵੱਧ ਸੋਹਣਾ ਕਲਰ ਹੈਗਾ। ਕੰਨੀ ਆਪਾਂ ਤੁਹਾਨੂੰ ਸ਼ੋਅ ਕਰਾਂਗੇ ਨਾਲ ਦੀ ਨਾਲ ਸਾਰੇ ਸੂਟਾਂ ਦੀ। ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ ਸੂਟਾਂ ਦੀ ਕਿੰਨੀ ਜ਼ਿਆਦਾ ਸੋਹਣੀ ਆਗੀ, ਕੋਈ ਸੂਟ ਇੱਦਾਂ ਨਹੀਂ ਹੈਗਾ ਵੀ ਸੱਟਣ ਵਾਲਾ ਗਾ। ਪਹਿਲੀ ਨਿਗਾਹ 'ਚ ਪਸੰਦ ਆਉਣ ਵਾਲੇ ਸੂਟ ਨੇ ਅੱਜ ਵਾਲੇ। ਬਾਕੀ ਬੇਸ ਦਾ ਜੇ ਤੁਹਾਨੂੰ ਮਾੜਾ ਮੋਟਾ ਡਾਊਟ ਹੁੰਦਾ, ਉਹ ਤੁਹਾਨੂੰ ਕੋਲੇ ਆ ਕੇ ਕਲੀਅਰ ਹੋ ਹੀ ਜਾਣਾਗਾ ਜਦੋਂ ਤੁਹਾਡੇ ਕੋਲੇ ਆਊਗਾ। ਬਿਲਕੁਲ ਆਪਾਂ ਇੱਕ ਨੰਬਰ ਕੱਪੜਾ ਭੇਜਾਂਗੇ ਤੁਹਾਨੂੰ, ਇੱਦਾਂ ਨਹੀਂ ਹੋਊਗਾ ਵੀ ਕੁਛ ਵੀ ਭੇਜ ਦਾਂਗੇ ਤੁਹਾਤੋਂ ਪੇਮੈਂਟ ਕਰਵਾ ਕੇ, ਇੱਦਾਂ ਦੀ ਕੋਈ ਗੱਲ ਨਹੀਂ ਹੋਊਗੀ। ਅਗਲਾ ਕਲਰ ਹੈਗਾ ਆਪਣੇ ਕੋਲੇ ਮਸਟਰਡ ਯੈਲੋ। ਮਸਟਰਡ ਦਾ ਤੇ ਯੈਲੋ ਦਾ ਕਲਰ ਕੰਬੀਨੇਸ਼ਨ ਹੈਗਾ। ਡਿਜ਼ਾਈਨਿੰਗ ਤੁਸੀਂ ਖੁਦ ਦੇਖ ਲਓ ਕਿੰਨੀ ਜ਼ਿਆਦਾ ਵਧੀਆ ਬਣੀ ਹੋਈ ਆ, ਬਿਲਕੁਲ ਬਰੀਕ ਬਰੀਕ ਡਿਜ਼ਾਈਨ ਆ, ਕਿਉਂ ਕਈ ਮੇਰੀਆਂ ਭੈਣਾਂ ਬਰੀਕ ਪ੍ਰਿੰਟ ਪਸੰਦ ਕਰਦੀਆਂ ਨੇ, ਕਈ ਵੱਡੇ ਫਲਾਵਰਾਂ ਵਾਲੇ ਸੂਟ ਪਸੰਦ ਕਰਦੀਆਂ ਨੇ, ਇਸ ਲਈ ਆਪਾਂ ਹਰ ਪ੍ਰਕਾਰ ਦੇ ਵੀਡੀਓ ਚਲਾਉਂਦੇ ਹੁੰਦੇ ਆ। ਅੱਜ ਆਪਾਂ ਹਰੇਕ ਬਰੀਕ ਪ੍ਰਿੰਟ ਵੀ ਲਗਾਵਾਂਗੇ ਤੇ ਵੱਡੇ ਫਲਾਵਰਾਂ ਵਾਲੇ ਵੀ ਲਗਾਵਾਂਗੇ। ਜਿਸ ਨੂੰ ਵੀ ਜਿਹੜੀ ਮੇਰੀ ਭੈਣ ਨੂੰ ਜਿੱਦਾਂ ਦਾ ਵੀ ਪਸੰਦ ਹੋਊਗਾ, ਤੁਸੀਂ ਸਾਨੂੰ WhatsApp 'ਤੇ ਆਰਡਰ ਦੇ ਸਕਦੇ ਹੋ। ਅਗਲਾ ਕਲਰ ਹੈਗਾ ਆਪਣੇ ਕੋਲੇ ਗ੍ਰੇ। ਗ੍ਰੇ ਕਲਰ ਦਾ ਸੂਟ ਆ ਇਹ। ਇਹਦੇ ਵਿੱਚ ਆਪਣੇ ਕੋਲੇ ਚਾਰ ਰੰਗ ਨੇ। ਇਹ ਵੀ ਏਕੇ ਟੈਕਸ ਦੀ ਕਾਟਨ ਆ, ਬਿਲਕੁਲ ਹੰਡਰਡ ਪਰਸੈਂਟ ਕਾਟਨ ਹੋਊਗੀ। ਇਹਦੇ ਵਿੱਚ ਆਪਣੇ ਕੋਲੇ grey colour, mustard yellow colour, ਗਾਜਰੀ ਕਲਰ ਤੇ ਇੱਕ ਸੀ ਗ੍ਰੀਨ ਕਲਰ ਦੇਖ ਸਕਦੇ ਹੋ। ਆਹ ਵਾਲੇ ਆਪਣੇ ਕੋਲੇ ਇਹਦੇ ਵਿੱਚ ਚਾਰ ਕਲਰ ਨੇ। ਪਹਿਲਾਂ ਵਾਲੇ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ, ਉਹਦੇ ਵਿੱਚ ਵੀ ਚਾਰ ਸੀਗੇ, ਇੱਕ ਆਪਣਾ ਸੇਲ ਹੋ ਗਿਆ। ਇਹਤੋਂ ਅੱਗੇ ਆਪਣੇ ਕੋਲੇ ਹੈਗਾ ਗਾ ਮਸਟਰਡ ਕਲਰ। ਮਸਟਰਡ ਕਲਰ, ਇਹਦੇ ਵਿੱਚ ਬਰੀਕ ਬਰੀਕ ਅੰਬੀਆਂ ਬਣੀਆਂ ਹੋਈਆਂ ਨੇ। ਇਹਦੀ ਆਪਣੇ ਕੋਲੇ ਬਹੁਤ ਜ਼ਿਆਦਾ ਡਿਮਾਂਡ ਆ ਗਈ ਆਹ ਵਾਲੇ ਡਿਜ਼ਾਈਨ ਦੀ।
ਅਗਲਾ ਕਲਰ ਹੈਗਾ ਆਪਣੇ ਕੋਲੇ ਬਲੈਕ। ਇਹਦੇ ਵਿੱਚ ਗੋਲ ਸਰਕਲ ਬਣੇ ਹੋਏ ਨੇ ਸੂਟ ਦੇ ਵਿੱਚ। ਇਹ ਵੀ Ak tex ਦੀ ਕਲੈਕਸ਼ਨ ਆ ਗਈ, Ak tex ਦੀ ਕਾਟਨ ਆ ਗਈ, ਹੰਡਰਡ ਪਰਸੈਂਟ ਕਾਟਨ ਰਹਿਣ ਵਾਲੀ ਹੈਗੀ। ਦੇਖ ਸਕਦੇ ਹੋ ਤੁਸੀਂ, ਕੰਨੀ ਆਪਾਂ ਤੁਹਾਨੂੰ ਸ਼ੋਅ ਕਰ ਦਿੰਨੇ ਆਂਗੇ। ਇਹਦੇ ਵਿੱਚ ਗੋਲ ਸਰਕਲ ਬਣੇ ਹੋਏ ਨੇ, ਬਲੈਕ ਕਲਰ ਦਾ ਸੂਟ ਹੈਗਾ ਇਹ। ਅਗਲਾ ਸੂਟ ਆਪਣੇ ਕੋਲੇ ਹੈਗਾ ਫਰੋਜੀ ਕਲਰ ਦਾ। ਫਰੋਜੀ ਕਲਰ ਦਾ ਸੂਟ ਹੈਗਾ। ਇਹ ਵੱਡੇ ਫਲਾਵਰ ਨੇ ਇਹਦੇ ਵਿੱਚ, ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨਿੰਗ ਆ ਗਈ ਇਹਨਾਂ ਦੀ ਵੀ। ਤਿੰਨ ਤਰ੍ਹਾਂ ਦੀ ਡਿਜ਼ਾਈਨਿੰਗ ਆਪਾਂ ਅੱਜ ਵੀਡੀਓ ਦੇ ਵਿੱਚ ਲਾਈ ਹੈਗੀ। ਬਿਲਕੁਲ ਛੋਟੇ ਫਲਾਵਰ, ਬਰੀਕ ਪ੍ਰਿੰਟ, ਇੱਕ ਵੱਡੇ ਫਲਾਵਰ। ਅਗਲਾ ਕਲਰ ਹੈਗਾ ਆਪਣੇ ਕੋਲੇ, ਬਹੁਤ ਜ਼ਿਆਦਾ ਸੋਹਣਾ ਜਿਹਾ ਸ਼ੇਡ ਆ ਇਹ ਵੀ, ਮਹਿੰਦੀ ਵੀ ਨਹੀਂ ਕਹਿ ਸਕਦੇ ਇਹਨੂੰ, ਗ੍ਰੀਨ ਵੀ ਨਹੀਂ ਕਹਿ ਸਕਦੇ। ਦੇਖ ਸਕਦੇ ਹੋਗੇ ਤੁਸੀਂ, ਇਹਦੇ ਨਾਲ ਪਿੰਕ ਦੁਪੱਟਾ ਚੱਲ ਸਕਦਾ ਗਾ। ਪਿੰਕ ਦਾ ਕਲਰ ਕੰਬੀਨੇਸ਼ਨ ਕੀਤਾ ਹੋਇਆਗਾ। ਸਾਰੀ ਕਾਟਨ ਇੱਕ ਨੰਬਰ ਕਾਟਨ ਹੋਊਗੀ, ਸਾਰੀ ਹੰਡਰਡ ਪਰਸੈਂਟ ਕਾਟਨ ਹੋਊਗੀ। ਬਕਾਇਦਾ ਤੁਹਾਨੂੰ ਕੰਨੀ ਮਿਲੂਗੀ। ਅਗਲਾ ਕਲਰ ਹੈਗਾ ਆਪਣੇ ਕੋਲੇ ਗ੍ਰੀਨ। ਇਹ ਕਲਰਾਂ ਦੀ ਆਪਾਂ ਪਹਿਲਾਂ ਇੱਕ ਦਿਨ ਵੀਡੀਓ ਲਾਈ ਸੀ, ਪਰ ਇਹ ਉਹ ਵਾਲੇ ਸੂਟ ਨਹੀਂ ਹੈਗੇ। ਆਪਣੇ ਕੋਲੇ ਡਬਲ ਡਬਲ ਥ੍ਰੀ ਥ੍ਰੀ ਪੀਸ ਆਏ ਹੋਏ ਸੀਗੇ, ਇੱਕ ਇੱਕ ਕਲਰ 'ਚ ਡਿਜ਼ਾਈਨਿੰਗ ਦਾ ਫਰਕ ਸੀਗਾ। ਉਹ ਵਾਲੀ ਡਿਜ਼ਾਈਨਿੰਗ ਹੋਰ ਸੀਗੀ, ਇਹ ਅੱਜ ਵਾਲੀ ਡਿਜ਼ਾਈਨਿੰਗ ਜਿਹੜੀ ਆਪਾਂ ਲਾਈ ਆ, ਇਹ ਵਾਲੀ ਡਿਜ਼ਾਈਨਿੰਗ ਉਹਦੇ ਨਾਲੋਂ ਬਹੁਤ ਜ਼ਿਆਦਾ ਫਰਕ ਹੈਗਾ। ਇਸ ਲਈ ਇੱਦਾਂ ਨਾ ਕਿਹੋ ਵੀ ਖਾਨੀ ਪਹਿਲਾਂ ਵਾਲੀ ਡਿਜ਼ਾਈਨਿੰਗ ਲਾਤੀ ਦੁਬਾਰੇ ਸੂਟ। ਉਹ ਡਿਜ਼ਾਈਨ ਹੋਰ ਸੀਗੀ ਤੇ ਇਹ ਵਾਲੇ ਡਿਜ਼ਾਈਨ ਹੋਰ ਨੇ। ਕਲਰ ਸੇਮ ਸੀਗੇ, ਡਿਜ਼ਾਈਨਿੰਗ ਦਾ ਫਰਕ ਸੀਗਾ, ਕਲਰ ਸੇਮ ਸੀਗੇ, ਕਿਉਂਕਿ ਇਹ ਆਪਾਂ ਪੂਰੇ ਸੈੱਟ ਸੈੱਟ ਚੱਕੇ ਸੀਗੇ, ਕਈ ਕਈ ਸੈੱਟਾਂ ਦੇ ਪੀਸਾਂ ਦੇ ਸੈੱਟ ਚੱਕੇ ਸੀਗੇ। ਅਗਲਾ ਕਲਰ ਹੈਗਾ ਆਪਣੇ ਕੋਲੇ ਗਾਜਰੀ। ਇਹਨਾਂ ਦੇ ਸਾਰੇ ਸੂਟਾਂ ਦੀ ਅੱਜ ਵਾਲਿਆਂ ਦਾ ਰੇਟ ਰਹਿਣ ਵਾਲਾ ਗਾ ਪੰਜ ਸੌ। ਜੇ ਤੁਸੀਂ ਦੋ ਸੂਟ ਬਾਏ ਕਰੋਗੇ ਤਾਂ ਤੁਹਾਨੂੰ ਸ਼ਿਪਿੰਗ ਫ੍ਰੀ ਹੋਊਗੀ ਇਹਦੇ ਤੇ, ਇੱਕ ਸੂਟ ਤੇ ਸ਼ਿਪਿੰਗ ਫ੍ਰੀ ਨਹੀਂ ਹੋਣੀ ਹੈਗੀ। ਇਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਿੰਨੇ ਆਂਗੇ। ਅਗਲਾ ਕਲਰ ਹੈਗਾ ਆਪਣੇ ਕੋਲੇ ਪਰਪਲ, ਲਵੈਂਡਰ ਪਰਪਲ ਜੀ ਹੈਗਾ ਇਹ ਕਲਰ ਕੰਬੀਨੇਸ਼ਨ। ਦੇਖ ਸਕਦੇ ਹੋ ਤੁਸੀਂ ਕਿੰਨੀ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੈਗੀ ਅੱਜ ਵਾਲੇ ਸੂਟਾਂ ਦੀ। ਇਹ ਸੀਗੀ ਅੱਜ ਅੱਜ ਵਾਲੀ ਆਪਣੀ ਕਾਟਨ ਕਲੈਕਸ਼ਨ। ਇਹਨਾਂ ਵਿੱਚੋਂ ਕੋਈ ਵੀ ਸੂਟ ਕਿਸੇ ਮੇਰੀ ਭੈਣ ਨੂੰ ਪਸੰਦ ਆ ਤਾਂ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਇਹਨਾਂ ਦਾ ਸਾਰੇ ਸੂਟਾਂ ਦਾ ਰੇਟ ਪੰਜ ਸੌ ਹੈਗਾ, ਪਰ ਪੀਸ ਰਹਿਣ ਵਾਲਾ ਗਾ। ਦੋ ਸੂਟਾਂ ਦੀ ਸ਼ਿਪਿੰਗ ਫ੍ਰੀ ਹੋਊਗੀ। ਪਲੀਜ਼ ਦੁਬਾਰੇ ਰਿਕੁਐਸਟ ਆ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ।